ਓਧਰ ਸੁੱਟ ਪੁੱਤ, ਉੱਥੇ ਸੁੱਟੀ ਜਾ, ਅੱਗ ਉੱਗ ਲਾ ਦਾਂਗੇ ਬਾਅਦ ਚ। ਸਿੰਮੂ, ਗੱਲ ਸੁਣ ਪੁੱਤ।
ਹਾਂਜੀ ਪਾਪਾ ਜੀ।
ਜਾ ਮੇਰੇ ਲਈ ਨਾ ਕੱਚੀ ਲੱਸੀ ਬਣਾ ਕੇ ਲਿਆ, ਜਾ ਮੇਰਾ ਪੁੱਤ।
ਠੀਕ।
ਦੋ ਗਲਾਸ ਲੈ ਆਵੀਂ।
ਠੀਕ।
ਓਏ ਹਾਂ, ਹਾਂ, ਲਿਆ, ਹਾਂ, ਆਪਣੇ। ਹਾਂ, ਮੈਂ ਹਾਂ, ਜਿਹੜਾ ਹਾਂ।
ਮੰਮਾ ਜੀ, ਪਾਪਾ ਕਹਿੰਦੇ ਕਿ ਦੋ ਗਲਾਸ ਲੱਸੀ ਦੇ ਦਿਓ।
ਸਿੰਮੂ, ਗੋਡੇ ਗੋਡੇ ਬਾਹਰ ਗਰਮੀ ਆ, ਜੇ ਤੂੰ ਬਾਹਰ ਜਾਨੀ ਆ ਤੇ ਵੀਰ ਵੀ ਤਾਂ ਹੀ ਪਿੱਛੇ ਜਾਂਦਾ। ਕਿੰਨੀ ਵਾਰੀ ਕਿਹਾ ਵੀ ਪੱਖੇ ਥੱਲੇ ਬਹਿ ਜਾਓ ਅਰਮਾਨ ਨਾਲ, ਛੁੱਟੀਆਂ ਕਾਹਦੀਆਂ ਪੈ ਗਈਆਂ, ਤੁਸੀਂ ਤੇ ਫਿਰਨਾ ਹੀ ਸ਼ੁਰੂ ਕਰਤਾ ਵਾ।
ਮੰਮਾ, ਪਾਪਾ ਹਵੇਲੀ ਦੀ ਸਫਾਈ ਡਏ ਕਰਨ, ਨਾਲ ਕਰਾਉਣ ਡੇ ਸੀ।
ਅੱਛਾ, ਹਵੇਲੀ ਦੀ ਸਫਾਈ ਕਰਨ ਡਏ ਆ?
ਹਾਂਜੀ।
ਮੇਰੇ ਬਾਰੇ ਕਿਹਾ ਵਾ ਵੀ ਮੰਮੀ ਨੂੰ ਕਿਹਾ ਕੱਚੀ ਲੱਸੀ ਬਣਾ ਕੇ ਲਿਆ?
ਨਹੀਂ, ਕਹਿੰਦੇ ਕਿ ਜਾ ਕੱਚੀ ਲੱਸੀ ਬਣਾ ਕੇ ਲਿਆ।
ਚੱਲ ਠੀਕ ਆ, ਮੈਂ ਲੈ ਕੇ ਆਉਣੀ, ਤੂੰ ਜਾ।
ਠੀਕ।
ਆ ਸਾਰੇ ਡੰਡੇ ਇਕੱਠੇ ਕਰ। ਇੱਧਰ ਨੂੰ ਸਿੱਧੇ ਕਰ ਦੋ ਪੁੱਤ, ਇੱਧਰ ਇਸ ਬੰਨੇ।
ਗਰਮੀ ਇੰਨੀ ਪੈਣ ਡਈ ਆ।
ਓਏ ਆ ਕੱਖ ਕਾਨ ਚ ਕੋਈ ਆ ਕੇ ਚੀਜ਼ ਵੜ ਜਾਂਦੀ, ਇਸ ਕਰਕੇ ਮੈਂ ਅੱਗ ਜਿਹੀ ਲਾਉਣ ਡਿਆ ਵਾਂ।
ਜਿੰਨਾ ਚਿਰ ਅੱਗ ਬੁਝਦੀ ਨਹੀਂ, ਲਾਗੇ ਰਿਹੋ।
ਓਏ ਹੁਣ ਕਿਹੜੀਆਂ ਇੱਥੇ ਕਣਕਾਂ ਪੱਕੀਆਂ ਵਾ?
ਕੋਈ ਹਵਾ ਵਗਦੀ, ਇੱਧਰ ਉੱਧਰ ਲੱਗੂਗੀ, ਕੱਖ ਕਾਨ ਵੀ ਸੁੱਕਾ ਬੜਾ ਵਾ।
ਪਾਣੀ ਪਾ ਦਾਂਗੇ, ਉਹ ਤੂੜੀ ਜਿਹੀ ਸੁੱਟੀ ਉਹ ਨਾ ਡੰਗਰਾਂ ਦੀ ਕੱਢ ਕੇ ਗੰਦੀ। ਆ ਵੇਖ ਮੁੰਡਾ ਵੇਖ ਕੰਮ ਕਰਦਾ।
ਗਰਮੀ 'ਚ ਨਾਲ ਹੀ ਲੱਗਾ ਵਾ।
ਲੈ ਜਾ ਓਏ, ਤੂੰ ਵੀ ਪੀ ਲੈ ਲੱਸੀ।
ਗੱਲ ਸੁਣੋ, ਕਿੰਨਾ ਕੁ ਕੰਮ ਰਹਿ ਗਿਆ?
ਪਾ ਦੇ। ਕੰਮ ਕੀ ਆ, ਕੰਮ ਖਤਮ ਹੀ ਆ, ਕੰਮ ਕੀ, ਕੰਮ ਘਰ ਦਾ ਖਤਮ ਨਹੀਂ ਹੁੰਦਾ, ਉਦਾਂ ਜਿੱਦਾਂ ਮਰਜ਼ੀ ਲੱਗੇ ਰਹੋ।
ਮੈਂ ਕਹਿਣ ਡਈ ਸੀ, ਅੱਜ ਤੁਸੀਂ ਘਰ ਸੀ ਤੇ ਪਿੰਡੋਂ ਹੀ ਹੋ ਆਉਂਦੇ।
ਜਾਓ।
ਤੁਸੀਂ ਵੀ ਨਾਲ ਜਾਂਦੇ ਤੇ ਚੰਗੀ ਗੱਲ ਸੀ।
ਯਾਰ, ਉੱਤੋਂ ਕਿੰਨੀ ਗਰਮੀ ਪੈਣ ਡਈ ਆ, ਤੂੰ ਵੇਖ ਪਹਿਲੋਂ ਜਾਣ ਵਾਲਾ ਮੌਸਮ ਹੈਗਾ?
ਗਰਮੀ ਤੇ ਮੈਨੂੰ ਵੀ ਦਿਖਣ ਡਈ ਆ। ਜਦੋਂ ਦੇ ਵੀਰ ਜੀ ਇੱਥੋਂ ਗਏ ਨਾ, ਮੇਰਾ ਧਿਆਨ ਵਿੱਚ ਹੀ ਸੀ। ਮੁੜ ਕੇ ਮੈਂ ਤੁਹਾਨੂੰ ਕਿਹਾ ਵੀ ਨਹੀਂ, ਇੱਕ ਵਾਰੀ ਹੋ ਆਉਂਦੇ ਨਾ ਤੇ ਮੈਨੂੰ ਵੀ ਚੈਨ ਜਿਹਾ ਆ ਜਾਣਾ ਸੀ।
ਨਹੀਂ, ਗੱਲ ਏਦਾਂ ਵਾ, ਇੱਕ ਤੇ ਖੁਦ ਪਰੇਸ਼ਾਨ ਹੋਣਾ, ਇੱਕ ਜਿਹਦੇ ਘਰ ਜਾਣਾ ਇਹੋ ਜਿਹੀ ਗਰਮੀ 'ਚ, ਉਹਨੂੰ ਪਰੇਸ਼ਾਨ ਕਰਨਾ।
ਮਾਪੇ ਪੇਕੇ ਆ, ਕੀ ਪਰੇਸ਼ਾਨ ਹੋਣਾ। ਅਸੀਂ ਜ਼ਿਆਦਾ ਟਾਈਮ ਨਹੀਂ ਰੁਕਣਾ, ਚਾਹ ਪੀ ਕੇ ਆ ਜਾਵਾਂਗੇ। ਬੱਚਿਆਂ ਨੂੰ ਰਹਿਣ ਦਿੰਨੇ ਆ ਘਰੇ, ਖੇਡਣਗੇ ਘੜੀ ਹੁਣ ਦੁਪਹਿਰੇ।
ਚੱਲ ਹੋ ਜਾ ਤਿਆਰ ਫਿਰ, ਆਉਣਾ ਮੈਂ, ਚੱਲ।
ਚੱਲ ਸ਼ੁਕਰ ਆ।
ਮੇਰੇ ਲੀੜੇ ਕੱਢ ਦੇ ਤੇ ਏਦਾਂ ਕਰ, ਮੈਂ ਪੱਗ ਨਹੀਂ ਬੰਨ੍ਹਣੀ, ਪੱਗ ਨਾ ਕੱਢੀਂ।
ਵਾਹਿਗੁਰੂ। ਚੱਲ ਚੰਗਾ ਵਾ, ਹਵੇਲੀ ਦੀ ਸਫਾਈ ਕਰ ਲਈ ਆ, ਵੱਲਾਂ ਵੁੱਲਾਂ ਦਾ ਧਿਆਨ ਰੱਖੀਂ।
ਕੋਈ ਨਹੀਂ, ਪਾਣੀ ਪਾ ਦੇਣਾ ਇੱਥੇ। ਅੱਛਾ ਮਾਤਾ, ਗੱਲ ਸੁਣ।
ਹਾਂ।
ਉਹ ਪ੍ਰੀਤੀ ਕਹਿਣ ਡਈ ਮੈਂ ਆਪਣੇ ਪੇਕਿਆਂ ਨੂੰ ਜਾਣਾ ਵਾ।
ਜਾਓ ਕਿ ਮੈਂ ਕਿਹੜਾ ਤੈਨੂੰ ਡੱਕਿਆ ਵਾ? ਵਾਹਵਾ ਸੋਹਣਾ ਲੱਗੇਗਾ, ਨਾਲੇ ਉਂਗਲਾਂ ਨਾਲ ਕਰੂਗਾ, ਲੋਕੀ ਕਰਨਗੇ ਨਾਲੇ। ਜਾ।
ਮਾਤਾ, ਗੱਲ ਦੱਸਾਂ?
ਮੈਨੂੰ ਪੁੱਛਣ ਦੀ ਲੋੜ
ਕਿਸੇ ਵੇਲੇ ਗੱਲ ਨੂੰ ਉਹਨੂੰ ਠੰਡੀ ਪੈਣ ਦਿਆ ਕਰ।
ਠੰਡੀ ਆ, ਤੂੰ ਮੈਨੂੰ ਕੀ ਪੁੱਛਣ ਦੀ ਲੋੜ ਆ? ਜਾਓ।
ਤੇ ਇਹਨਾਂ ਦੇ ਘਰ ਵਿੱਚ ਪੁੱਛਣਾ ਹੀ ਪੈਂਦਾ ਨਾ ਵੀ ਚੱਲੇ ਆ।
ਜਾਓ ਫਿਰ, ਪੁੱਛਣ ਦੀ ਕੀ ਲੋੜ ਆ? ਮਰਜ਼ੀਆਂ ਤਾਂ ਆਪਣੀਆਂ ਕਰਨੀਆਂ ਵਾ। ਮੈਨੂੰ ਕੀ ਪੁੱਛਦੇ ਫਿਰਦੇ ਈ ਓ?
ਲੈ, ਆਹ ਕਿੱਧਰ ਤਿਆਰ ਹੋ ਕੇ ਤੁਰ ਪਏ ਆ? ਦੱਸ ਤੋਂ ਕਿ ਨਹੀਂ ਨਿਕਲੀ। ਏਦਾਂ ਕਰਦੀ ਆ, ਮਾਸੀ ਨੂੰ ਪੁੱਛਦੀ ਕਿੱਥੇ ਗਏ। ਮਾਸੀ, ਆਹ ਕਿੱਧਰ ਜੋੜੀ ਤੁਰ ਪਈ ਸਿਖਰ ਦੁਪਹਿਰੇ ਪਹਿਨ ਪਚਰ ਕੇ?
ਮੈਨੂੰ ਕੀ ਪਤਾ, ਮੈਨੂੰ ਕਿਹੜਾ ਕੋਈ ਪੁੱਛਦਾ ਕਵਾਉਂਦਾ ਵਾ।
ਨਹੀਂ, ਭਾਜੀ ਦਿਮਾਗ ਆਪਣੇ ਨਾਲ ਸੋਚਦਾ ਨਹੀਂ ਆ? ਉਹਦੀ ਤੇ ਬਦਨਾਮੀ ਹੋਈ ਆ ਸਾਰੇ ਪਿੰਡ 'ਚ, ਥੂ ਥੂ ਹੋ ਗਈ ਆ। ਤੇ ਨਾਲ ਇਹਨੂੰ ਨਾ ਲੋਕੀ ਉਂਗਲਾਂ ਕਰਨਗੇ, ਇਹਦੀ ਨਾ ਬਦਨਾਮੀ ਹੋਊਗੀ। ਇਹਨੇ ਸੋਚਿਆ ਨਹੀਂ, ਉਹਦੇ ਨਾਲ ਤਿਆਰ ਹੋਣ ਲੱਗੇ ਤੁਰ ਪਿਆ ਵਾ।
ਨਹੀਂ, ਮੈਨੂੰ ਕੀ ਪਤਾ ਵਾ, ਮੈਂ ਤੇ ਆਹਨੀ ਕਿੱਥੇ, ਮੈਨੂੰ ਤੇ ਆਂਹਦਾ ਪਿਆ ਇੱਧਰ, ਮੈਂ ਵੀ ਉਦੋਂ ਬਥੇਰੀ ਕੀਤੀ ਮੈਂ ਉਹਦੀ।
ਨਹੀਂ ਤੇ ਤੁਸੀਂ ਡੱਕ ਸਕਦੇ ਜੇ, ਸਿਆਣੇ ਜੇ।
ਜਦੋਂ ਚੱਲੇ ਸੀ ਮੈਂ ਬੜੀ ਕੀਤੀ ਸੀ ਉਹਦੀ, ਮੈਂ ਲੋਕਾਂ ਉਂਗਲਾਂ ਕਰਨੀਆਂ ਵਾ।
ਆਹੋ, ਤੇ ਉਹਨੂੰ ਫੇਰ ਚੜ੍ਹਾ ਕੇ ਲੈ ਗਿਆ, ਉਹਨੂੰ ਤੇ ਰੈ ਵਾਗਾ ਹੋ ਜਾਣੀ ਆ ਵੀ ਚੱਲ ਮਿੱਟੀ ਪੈ ਗਈ ਗੱਲਾਂ ਤੇ।
ਆਹ, ਮੌਜਾਂ ਲੱਗ ਗਈਆਂ, ਲੈ ਤੁਰਿਆ।
ਬਸ ਲੈ ਤੁਰਿਆ। ਤੇ ਨਿਆਣੇ ਕਿੱਥੇ ਆ?
ਨਿਆਣੇ ਵੀ ਇੱਥੇ ਹੀ ਆ ਵਿਚਾਰੇ, ਘਰੇ ਹੀ ਕੇ।
ਸੁੱਤੇ ਹੋਣੇ ਆ।
ਸੁੱਤੇ ਆ।
ਮੈਨੂੰ ਤੇ ਸਮਝ ਹੀ ਨਹੀਂ ਆਉਂਦੀ ਇਹਨਾਂ ਦੀ।
ਫਿਕਰ ਆ, ਮੈਂ ਨਿਆਣਿਆਂ ਦੀ ਫਿਕਰ ਹੋਵੇ ਤਾਂ ਕਰਦੀ ਕਿਉਂ?
ਮੰਮੀ ਤੇ ਮੇਰੀ ਸੁਣਦੇ ਹੀ ਨਹੀਂ ਆ, ਜੇ ਮੈਂ ਆਖਾਂ ਤੇ ਮੈਨੂੰ ਪੈ ਹੀ ਜਾਂਦੇ ਆ। ਆ ਤੁਸੀਂ ਜੇ ਜਿਹੜਾ ਮੇਰਾ ਦੁੱਖ ਸੁੱਖ ਸੁਣ ਲੈਂਦੇ ਜੇ, ਚੰਗੀ ਗੱਲ ਤੋਂ ਹੀ ਮੈਂ ਆਹਨੀ ਆ।
ਨੀ ਭੈਣਾ, ਚੋਰ ਦੀ ਮਾਂ ਤੇ ਬੁੱਕਲ ਚ ਮੂੰਹ, ਮੈਂ ਤੇ ਕੂੰਦੀ ਨਹੀਂ।
ਪਤਾ ਨਹੀਂ।
ਮੈਂ ਏਦਾਂ ਡੁੱਬੀ ਨਹੀਂ, ਨਹੀਂ ਸੋਚਿਆ ਵੇਖੀ ਵੀ ਮੇਰੇ ਘਰ ਨੂੰ ਕਿਹਦੀਆਂ ਨਜ਼ਰਾਂ ਲੱਗ ਗਈਆਂ ਵਾ।
ਪ੍ਰੀਤ ਨੇ ਤੇ ਪਤਾ ਨਹੀਂ ਮੇਰੀ ਸੱਸ ਦੇ ਸਿਰ 'ਚ ਧੂੜਿਆ ਕੀ ਅੱਜ। ਜੇ ਮੈਂ ਮਾੜੀ ਜਿਹੀ ਗੱਲ ਕੋਈ ਪ੍ਰੀਤ ਦੀ ਕਰ ਦਿੰਨੀ ਆ ਤੇ ਮੈਨੂੰ ਖਾਣ ਨੂੰ ਪੈਂਦੀ, ਹਾਂ ਜਾਂ ਪ੍ਰੀਤ ਨੂੰ ਆਖਿਆ ਕਿਉਂ ਤੁਹ ਕੋ? ਇਹਦਾ ਘਰ ਵਸਾਉਂਦੀ ਵਸਾਉਂਦੀ ਨੇ ਨਾ ਆਪਣਾ ਉਜਾੜ ਕੇ ਬਹਿ ਜਾਣਾ, ਮੇਰਾ ਉਜਾੜ, ਮੈਂ ਚੱਲ ਜਾਣਾ ਕਿਸੇ ਪਾਸੇ, ਜਿੰਨੀ ਮੈਂ ਦੁਖੀ ਆ।
ਲੈ, ਪ੍ਰਾਹੁਣੇ ਆ ਗਏ ਆ।
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਜਾਓ, ਲੰਘ ਆਓ।
ਬਹਿ ਜਾ ਪ੍ਰੀਤ ਇੱਥੇ।
ਵੀਰ ਜੀ।
ਉਹ ਹਵੇਲੀ ਵੱਲ ਨੇ।
ਮੈਂ ਮਿਲ ਕੇ ਆਉਣੀ।
ਜਾ ਮਿਲ ਆ। ਹੋਰ ਭਾਜੀ, ਘਰੇ ਸਭ ਠੀਕ ਠਾਕ ਹੈ?
ਹਾਂਜੀ, ਸਭ ਠੀਕ ਠਾਕ ਆ, ਤੁਸੀਂ ਦੱਸੋ?
ਤੇ ਬੱਚੇ?
ਬੱਚੇ ਫਿਰ ਭਾਬੀ ਜੀ ਗਰਮੀ ਬੜੀ ਆ ਤੇ ਨਾਲੇ ਥੋੜ੍ਹੀ ਦੇਰ ਵਾਸਤੇ ਤੇ ਆਏ ਆ, ਜੇ ਕਿਤੇ ਰਾਤ ਰਹਿਣਾ ਹੁੰਦਾ ਤੇ ਫਿਰ ਲੈ ਆਉਂਦੇ। ਇਹ ਮੈਨੂੰ ਜਿੱਦ ਕਰਨ ਡਈ ਸੀ ਜਾਣਾ ਜਾਣਾ ਵਾ, ਤੇ ਅਸੀਂ ਫਿਰ ਬੱਚਿਆਂ ਨੂੰ ਨਾਲ ਲਿਆਏ ਨਹੀਂ।
ਚਲੋ ਕੋਈ ਗੱਲ ਨਹੀਂ, ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਕੌਣ ਆ? ਹੱਥ ਪਛਾਣੀ।
ਵੀਰ ਜੀ।
ਸਤਿ ਸ਼੍ਰੀ ਅਕਾਲ। ਪ੍ਰੀਤ, ਤੂੰ ਘਰ ਸੁੱਖ ਸਾਂਦ ਆ, ਕੱਲੀ ਹੀ ਕਿੱਥੇ?
ਸੁੱਖ ਸਾਂਦੀ ਆ ਵੀਰ ਜੀ।
ਹਾਂ।
ਨਾਲ ਹੀ ਆਏ ਆ।
ਅੱਛਾ, ਭਾਈ ਨਾਲ ਆਏ ਆ?
ਮੇਰਾ ਜੀ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ।
ਅੱਛਾ।
ਤੁਸੀਂ ਉਦਣ ਆਉਣ ਲੱਗਿਆ ਰੋ ਪਏ ਨਾ, ਤੇ ਮੇਰਾ ਧਿਆਨ ਵਿੱਚ ਹੀ ਰਿਹਾ। ਫਿਰ ਮੈਂ ਇਹਨਾਂ ਨੂੰ ਮਨਾਇਆ। ਮੰਨਦੇ ਤਾਂ ਨਹੀਂ ਪਹਿਲਾਂ ਆਉਣ ਵਾਸਤੇ।
ਅੱਛਾ।
ਪਰ ਚਲੋ ਹੁਣ ਸਾਰਾ ਕੁਝ ਠੀਕ ਵਾ।
ਚੱਲ ਤੂੰ ਵਧੀਆ ਕੀਤਾ ਈ। ਮੇਰਾ ਬੜਾ ਜੀ ਕਰਨ ਡਿਆ ਤੈਨੂੰ ਮਿਲਣ ਨੂੰ।
ਤੁਸੀਂ ਤੇ ਆਏ ਨਹੀਂ ਮੁੜ ਕੇ ਤੇ ਕਿੰਨੇ ਦਿਨ ਹੋ ਗਏ।
ਮੈਂ ਦੱਸ ਬੋ ਕਿੱਦਾਂ ਆਉਂਦਾ, ਮੇਰਾ ਮਨ ਜਿਹਾ ਨਾ ਖੱਟਾ ਜਿਹਾ ਹੋ ਗਿਆ ਬਹੁਤਾ ਉਦਣ।
ਹੈ ਤੇ ਏਦਾਂ ਹੀ ਆ ਵੀਰ ਜੀ, ਪਰ ਮੇਰਾ ਧਿਆਨ ਬੜਾ ਹੀ ਤੁਹਾਡੇ ਵਿੱਚ। ਤੇ ਨਾਲੇ ਨਾ ਗੋਬਿੰਦਪਾਲ ਮਾਸੀ ਨੇ ਮੇਰਾ ਬੜਾ ਹੀ ਸਾਥ ਦਿੱਤਾ। ਉਹਨਾਂ ਨੇ ਹੀ ਕਹਿ ਕਹਿ ਕੇ ਇਹਨਾਂ ਨੂੰ ਸਮਝਾ ਸਮਝਾ ਕੇ ਘੱਲਿਆ ਵਾ। ਮੰਮੀ ਦਾ ਗੁੱਸਾ ਤੇ ਅਜੇ ਵੀ ਨਹੀਂ ਠਾਂਹ ਹੋਣ ਡਿਆ।
ਅੱਛਾ।
ਮੈਨੂੰ ਇੰਨਾ ਹੀ ਬੜਾ ਵਾ ਕਿ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਮੈਨੂੰ ਥੋੜ੍ਹੀ ਜਿਹੀ ਥਾਂ ਦੇ ਦਿੱਤੀ, ਬਾਕੀ ਦੀ ਜ਼ਿੰਦਗੀ ਮੈਂ ਆਪਣੇ ਆਪ ਹੀ ਸਵਾਰ ਲੂੰਗੀ।
ਮਾਸੀ ਉਦਣ ਹੀ ਬੜੀਆਂ ਗੱਲਾਂ ਕਰਦੇ ਸੀ ਨਾ।
ਬੱਚਿਆਂ ਦੇ ਵਿੱਚ ਬਹਿ ਗਈ ਆ। ਮੇਰੇ ਵਾਸਤੇ ਇੰਨਾ ਹੀ ਬੜਾ ਵਾ।
ਚੱਲ ਵਧੀਆ ਕੀਤਾ ਤੂੰ ਜਿਹੜਾ ਭਾਜੀ ਨਾਲ ਲਿਆਂਦਾ ਨਾ।
ਹਾਂ।
ਮੈਨੂੰ ਬੜੀ ਖੁਸ਼ੀ ਹੋਈ ਹੈ।
ਤੇ ਨਾਲੇ ਨਾ ਅਸੀਂ ਬੱਚੇ ਨਹੀਂ ਆਂਦੇ, ਗਰਮੀ ਬੜੀ ਸੀ, ਚਾਹ ਪੀ ਕੇ ਛੇਤੀ ਵਾਪਸ ਚਲ ਜਾਣਾ ਵਾ।
ਤੂੰ ਲੈ ਆਉਂਦੀ ਬੱਚੇ ਨਾਲ।
ਕੋਈ ਗੱਲ ਜਦੋਂ ਮੇਰਾ ਆਉਣ ਜਾਣ ਹੋ ਗਿਆ ਨਾ, ਤੇ ਫਿਰ ਮੈਂ ਕਿਸੇ ਦਿਨ ਰਾਤ ਰਹੂੰਗੀ ਆਣ ਕੇ।
ਨਾਲੇ ਮਿਲ ਲੈਂਦੇ ਸਾਨੂੰ। ਚੱਲ ਠੀਕ ਆ।
ਤੁਸੀਂ ਆਹ ਕੰਮ ਹੁਣ ਛੱਡ ਦਿਓ ਤੇ ਆ ਜਾਓ ਲਾਗੇ।
ਚੱਲ।
ਆ ਲਓ ਭਾਜੀ ਪਾਣੀ। ਪ੍ਰੀਤ ਆਈ ਨਹੀਂ ਅਜੇ ਉਧਰੋਂ। ਇਹਦਾ ਸਦੈਣ ਜੀ ਦਾ ਆਪਣੇ ਭਰਾ ਨਾਲ ਪਿਆਰ ਹੀ ਬੜਾ ਵਾ। ਪਾਣੀ ਵੀ ਨਹੀਂ ਪੀਤਾ ਤੇ ਉਧਰ ਦੌੜ ਗਈ ਆ। ਮਿਲ ਆਈ ਆ ਭਰਾ ਨੂੰ?
ਤੇ ਹੋਰ।
ਕੀ ਕਰਨ ਡਏ ਸੀ?
ਬਸ ਆ ਗਏ ਹੋਏ।
ਅੱਛਾ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਚੜ੍ਹਦੀ ਕਲਾ।
ਹੋਰ ਸੁਣਾਓ ਭਾਜੀ, ਠੀਕ ਠਾਕ ਸਭ ਘਰੇ?
ਸਭ ਠੀਕ ਠਾਕ ਆ, ਤੁਸੀਂ ਦੱਸੋ?
ਬਸ ਬਹੁਤ ਵਧੀਆ, ਤੁਸੀਂ ਦੱਸੋ, ਮਾਤਾ ਠੀਕ ਆ?
ਮਾਤਾ ਠੀਕ ਆ।
ਚਲੋ ਵਧੀਆ।
ਦਵਾਈ ਦੂਈ ਖਾਈ ਜਾਂਦੀ ਵਿਚਾਰੀ, ਚੱਲੀ ਫਿਰਦੀ ਆ।
ਆ ਚੱਲ ਦਵਾਈ ਖਾਂਦਾ ਮਤਲਬ ਤੁਰਿਆ ਫਿਰ ਇਹੀ ਬੜਾ ਵਾ। ਚਲੋ ਤੁਹਾਡੇ ਪਰਿਵਾਰ 'ਚ ਬੈਠੇ ਆ ਕਿ ਨਹੀਂ?
ਗਰਮੀ ਨੇ ਬੜਾ ਵੱਟ ਕੱਢੇ ਆ ਤੇ।
ਗਰਮੀ ਤੇ ਹੈ ਹੀ ਆ ਭਾਜੀ ਬਹੁਤ, ਮੀਂਹ ਨਹੀਂ ਪੈਣ ਡਿਆ ਐਤਕੀਂ ਤੇ।
ਵੇਖੋ, ਦੱਸਿਆ ਤਾਂ ਹੈਗਾ ਇੱਕ ਦੋ ਦਿਨ ਚ ਪੈ ਜੇ ਤੇ।
ਚੱਲ ਪੈ ਜੇ ਚੰਗਾ ਹੈ ਭਾਜੀ, ਬੜੀ ਦੁਨੀਆ ਬਿਮਾਰ ਹੋਣ ਡਈ ਆ ਕਿ ਨਹੀਂ?
ਬਹੁਤ ਗਰਮੀ ਨਾਲ ਬਹੁਤ ਦੁਨੀਆ।
ਔਖਾ ਵਾ।
ਹੋਰ ਭਾਜੀ, ਲੱਗ ਗਏ ਝੋਨੇ ਝਾਨੇ?
ਨਹੀਂ, ਅਜੇ ਅਸੀਂ ਨਹੀਂ ਝੋਨਾ ਸ਼ੁਰੂ ਕੀਤਾ ਅਜੇ।
ਅੱਛਾ।
ਹਾਂ, ਤੁਹਾਡਾ ਲੱਗ ਗਿਆ ਵਾ?
ਲੱਗਣ ਡਿਆ ਭਾਜੀ, ਲਾਉਣਾ ਕੀ ਆ, ਪਾਣੀ ਨਹੀਂ ਤੁਰਦਾ ਵੱਡਾਂ 'ਚ ਤੇ। ਔੜ ਬਹੁਤ ਜ਼ਿਆਦਾ ਵਾ।
ਪਾਣੀ ਓਨਾ ਚਿਰ ਨਹੀਂ ਤੁਰਨਾ ਜਿੰਨਾ ਚਿਰ ਮੀਂਹ ਨਾ ਪਿਆ ਚੱਜ ਨਾਲ।
ਮੀਂਹ ਪਵੇ ਭਾਜੀ, ਅਕਸਰ ਜ਼ਮੀਨ ਮੱਟੀ ਗਿੱਲੀ ਹੋਏ।
ਮੈਂ ਵੀ ਉਹਦਾ ਇੰਤਜ਼ਾਰ ਕਰਨ ਡਿਆ ਵਾਂ।
ਹਾਂਜੀ।
ਗੁੜੀਆ ਆਈ ਨੀ ਅਜੇ?
ਨਹੀਂ, ਉਹ ਨਹੀਂ ਆਈ ਅਜੇ। ਉਹ ਨਾ ਜਿੱਦਣ ਛੁੱਟੀਆਂ ਸਟਾਰਟ ਹੋਈਆਂ ਸੀ ਨਾ, ਉਦੋਂ ਹੀ ਚਲ ਗਈ। ਮੈਂ ਤੁਹਾਨੂੰ ਦੱਸਿਆ ਤੇ ਹੈ ਸੀਗਾ। ਤੇ ਉੱਥੇ ਉਹਦਾ ਜੀ ਬੜਾ ਲੱਗਾ ਭਤੀ ਮੇਰੀ ਨਾਲ ਤੇ ਉਹ ਅਜੇ
ਆ ਬੱਚੇ ਹੋਣੇ ਨਾ ਛੋਟੇ ਉਹਦੇ ਵਰਗੇ ਤੇ ਖੇਡਦੀ ਤੇ।
ਕਿੰਨੇ ਚਿਰ ਦੀ ਮਿਲੀ ਆ।
ਹਾਂਜੀ, ਉਹ ਇਹਦੇ ਵਾਂਗੂ ਹੀ ਆ ਤੇ ਉਹ ਧਿਆਨ ਹੀ ਨਹੀਂ ਕਰਦੀ ਇੱਧਰ ਆਉਣ ਲਈ। ਤੇ ਮੈਂ ਫੋਨ ਕੀਤਾ ਸੀ, ਮੈਂ ਕਿਹਾ ਅਨੂ ਜੀ ਲੱਗਾ ਵਾ? ਆਂਦੀ ਤੁਸੀਂ ਆਪਣੇ ਜੀ ਦੀ ਪਰਵਾਹ ਕਰੋ, ਮੇਰਾ ਜੀ ਲੱਗਾ ਵਾ।
ਚਲੋ ਚਲੋ, ਬੱਚੇ ਇਦਾਂ ਹੁੰਦੇ ਆ।
ਚਲੋ।
ਚਲੋ ਹੋਰ ਗੱਲਾਂ ਛੱਡੋ ਭਾਜੀ, ਸਾਨੂੰ ਬੜੀ ਖੁਸ਼ੀ ਹੈ ਵੀ ਚੱਲ ਤੁਸੀਂ ਸਾਡੀ ਭੈਣ ਨੂੰ ਦੁਬਾਰਾ ਫਿਰ ਆਪਣੀ ਜ਼ਿੰਦਗੀ 'ਚ ਜਗ੍ਹਾ ਦਿੱਤੀ ਨਾ, ਤੇ ਬੜੀ ਖੁਸ਼ੀ ਸੀ ਮਨ ਨੂੰ ਜੇ ਤੁਸੀਂ ਦੋਵੇਂ ਆਏ ਨਾ, ਤੇ ਬੜਾ ਮਨ ਨੂੰ ਤਸੱਲੀ ਆਈ ਵੀ ਵਧੀਆ ਲੱਗਾ ਸਾਨੂੰ ਬਹੁਤ ਜ਼ਿਆਦਾ।
ਭਾਜੀ, ਗੱਲ ਏਦਾਂ ਵਾ ਵੀ ਹੁਣ ਪੁਰਾਣੀਆਂ ਗੱਲਾਂ ਤੇ ਮਿੱਟੀ ਪਾਓ, ਬਾਕੀ ਗੱਲ ਪਤਾ ਕੀ ਆ?
ਹਾਂਜੀ।
ਉਹ ਮੇਰਾ ਪਰਿਵਾਰ ਆ, ਫਿਰ ਵੀ ਆਉਣਾ ਹੀ ਪੈਣਾ। ਹੈਂ, ਭੱਜੀਆਂ ਬਾਹਾਂ ਕਹਿੰਦੇ ਗੱਲ ਨੂੰ ਹੀ ਆਉਂਦੀਆਂ ਨਾ, ਕਹਿੰਦੇ ਹੁੰਦੇ ਸਿਆਣੇ।
ਪਰ ਭਾਜੀ, ਸਾਰੇ ਇਦਾਂ ਨਹੀਂ ਕਰਦੇ ਕਿ ਤੁਸੀਂ ਬਹੁਤ ਹੀ ਵਧੀਆ ਇਨਸਾਨ ਹੀ ਹੋ ਤੇ।
ਤੇ ਚਲੋ।
ਇਹ ਤੇ ਭਾਜੀ ਤੁਹਾਡਾ ਵੱਡਾ ਪਨ ਵਾ ਜਿਹੜਾ ਤੁਸੀਂ ਸਾਰਾ ਕੁਝ ਭੁਲਾ ਕੇ ਤੇ ਇਹਨੂੰ ਆਪਣੇ ਪਰਿਵਾਰ ਦੇ ਵਿੱਚ ਜਗ੍ਹਾ ਦਿੱਤੀ ਆ।
ਹਾਂਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸੱਚ ਦੱਸਾਂ ਤੇ
ਹਾਂਜੀ ਹਾਂਜੀ।
ਇਹ ਜ਼ਿਆਦਾ ਤੁਹਾਡਾ ਹੱਥ ਵਾ ਇਸ ਗੱਲ 'ਚ, ਕਿਉਂਕਿ ਤੁਸੀਂ ਸਾਡੇ ਨਾਲ ਬੜੇ ਵਧੀਆ ਵਰਤੇ ਜਦੋਂ ਦਾ ਮੇਰਾ ਵਿਆਹ ਹੋਇਆ ਵਾ।
ਚਲੋ ਭਾਈ, ਰਲ ਮਿਲ ਕੇ ਹੁੰਦਾ ਸਿਸਟਮ ਦਾ। ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਤੇ ਉਦੋਂ ਕਹਿੰਦਾ ਨਾ ਵੀ ਉਹ ਭਲੇ ਮਾਨਸ ਜੱਟ ਵਾ ਤੇ ਕਿੱਦਾਂ ਦਾ ਕੰਮ ਹੋਇਆ।
ਹਾਂਜੀ।
ਚਲੋ ਹੁਣ ਉਹਨਾਂ ਗੱਲਾਂ ਨੂੰ ਭੁਲਾ ਦਿਓ ਤੇ ਤੁਹਾਡਾ ਕਰਕੇ ਅਸੀਂ ਘਰ ਗੱਲਾਂ ਕਰਦੇ ਹੁੰਦੇ। ਮੈਂ ਮਾਤਾ ਕਿਸੇ ਵੇਲੇ ਗੁੱਸੇ ਹੋ ਜਾਂਦੀ ਆ ਤੇ ਉਹਨੂੰ ਇਹੋ ਕਹੀਦਾ ਵੀ ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ, ਇੰਨੇ ਚੰਗੇ ਜੱਟ ਵਾ।
ਹਾਂਜੀ। ਕੋਈ ਸਮਾਂ ਹੁੰਦਾ ਭਾਜੀ ਇਹ ਵੀ ਹੈ ਨਾ।
ਕੋਈ ਸਮਾਂ ਹੁੰਦਾ ਬੰਦੇ ਦਾ, ਕਦੇ ਟਾਈਮ ਹੀ ਖਰਾਬ ਹੁੰਦਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਹੋਰ ਦੱਸੋ ਤੁਸੀਂ।
ਚਲੋ ਬੈਠੋ ਤੁਸੀਂ, ਮੈਂ ਚਾਹ ਲੈ ਕੇ ਆਵਾਂ।
ਹਾਂਜੀ, ਬਸ ਵਧੀਆ ਭਾਜੀ। ਹੋਰ ਪ੍ਰੀਤ, ਠੀਕ ਠਾਕ ਹੈ ਸਾਰਾ?
ਹਾਂਜੀ।
ਚਲੋ ਵਧੀਆ।
ਕਿਹੜਾ ਲਾਉਣ ਡੇ ਜੇ ਝੋਨਾ?
ਇਹ ਪਰਮਲ ਭਾਜੀ 110 ਲਾਈ ਜੇ।
ਚੰਗਾ ਝਾੜ ਝੂੜ ਇਹਦਾ?
ਠੀਕ ਝਾੜ ਉਹਦਾ, ਪਰ ਉਹ ਵੀ ਲਾਈ ਲੋਕਾਂ ਨੇ ਤੇ ਐਤਕੀ ਵੀ ਕਾਫੀ ਲੱਗਾ ਰਕਬਾ ਉਹਦਾ, ਵਧੀਆ ਝਾੜ ਉਹਦਾ।
ਅੱਛਾ।
ਲੈ ਪ੍ਰੀਤ, ਮੈਨੂੰ ਨਾ ਬੜੀ ਖੁਸ਼ੀ ਹੋਈ ਆ ਤੂੰ ਭਾਜੀ ਦੇ ਨਾਲ ਆਈ ਆ ਨਾ, ਤੇ ਸੱਚੀ ਮੇਰਾ ਮਨ ਖੁਸ਼ ਹੀ ਹੋ ਗਿਆ। ਤੇ ਨਾਲੇ ਇਹ ਵੀ ਬੜਾ ਦਿਲ ਦੇ ਵਿੱਚ ਨਾ ਹੋਰ ਤਰ੍ਹਾਂ ਕਰਦੇ, ਭਾਵੇਂ ਤੇਰੇ ਕੋਲ ਮੈਂ ਮਿਲ ਵੀ ਆਈ ਸੀ ਨਾ, ਤਾਂ ਵੀ ਇਹਨਾਂ ਨੂੰ ਬੜਾ ਹੀ ਫਿਕਰ ਜਿਹਾ ਰਹਿੰਦਾ ਸੀ ਕਿ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਣਾ ਉੱਥੇ, ਕਿਤੇ ਝਿੜਕਦੇ ਨਾ ਹੋਣਗੇ। ਕਈ ਮਨ ਦੇ ਵਿੱਚ ਵਿਚਾਰ ਆਉਂਦੇ ਸੀ ਇਹਨਾਂ ਦੇ। ਤੇ ਹੁਣ ਤੇ ਸੱਚੀ
ਕਿੰਨੇ ਦਿਨ ਤਾਂ ਭਾਬੀ ਜੀ ਇਹੋ ਜਿਹੇ ਮਾਹੌਲ ਦੇ ਵਿੱਚੋਂ ਦੀ ਲੰਘੀ ਆ ਵੀ ਦੱਸ ਵੀ ਨਹੀਂ ਸਕਦੀ। ਨਾ ਕੋਈ ਘਰ ਦੇ ਵਿੱਚ ਬੁਲਾਉਂਦਾ ਸੀ ਤੇ ਨਾ ਕੋਈ ਮੇਰੇ ਹੱਥੋਂ ਕੋਈ ਚੀਜ਼ ਹੀ ਖਾਂਦੇ ਸੀ। ਪਰ ਇਹ ਆ ਵੀ ਗੋਬਿੰਦਪਾਲ ਮਾਸੀ ਨੇ ਮੇਰਾ ਬੜਾ ਹੀ ਸਾਥ ਦਿੱਤਾ। ਉਹਨਾਂ ਦਾ ਦੇਣ ਤੇ ਮੈਂ ਸਾਰੀ ਜ਼ਿੰਦਗੀ ਦੇ ਹੀ ਨਹੀਂ ਸਕਦੀ।
ਜ਼ਿੰਦਗੀ ਦੇ ਵਿੱਚ ਮੈਨੂੰ ਦੁਬਾਰਾ ਜੇ ਜਿਉਣ ਦਾ ਮੌਕਾ ਮਿਲਿਆ ਤਾਂ ਉਹਨਾਂ ਦੀ ਵਜ੍ਹਾ ਨਾਲ ਮਿਲਿਆ ਵਾ।
ਚੱਲ ਫਿਰ।
ਪਰ ਇਹ ਆ ਵੀ ਹੁਣ ਸਾਰਾ ਕੁਝ ਠੀਕ ਆ। ਤੇ ਵੀਰ ਜੀ ਵਿੱਚ ਤੇ ਮੇਰਾ ਖੁਦ ਬੜਾ ਧਿਆਨ ਸੀ, ਸੱਚ ਜਾਣੋ ਨਾ, ਤੇ ਮੈਂ ਅੱਜ ਉਹਨਾਂ ਦਾ ਕਰਕੇ ਹੀ ਮਿਲਣ ਆਈ ਆ। ਤੁਸੀਂ ਤੇ ਚਲੋ ਮੈਨੂੰ ਮਿਲ ਹੀ ਆਏ ਸੀ, ਪਰ ਜਿੱਦਣ ਮੈਨੂੰ ਛੱਡ ਕੇ ਆਏ ਸੀ ਨਾ, ਉੱਥੋਂ ਰੋਂਦੇ ਆਏ, ਮੈਨੂੰ ਉਹ ਚੀਜ਼ ਬਾਰ-ਬਾਰ ਅੱਖਾਂ ਗਾੜੀ ਆਉਂਦੀ ਸੀ।
ਜਦੋਂ ਘਰ ਆਏ ਸੀ ਨਾ ਤੇ ਅੱਖਾਂ ਇਹਨਾਂ ਦੀਆਂ ਵੀ ਲਾਲ ਹੋਈਆਂ ਸੀ ਤੇ ਮੈਂ ਕਿਹਾ ਕੀ ਹੋਇਆ? ਆਂਦੇ ਕੁਛ ਨਹੀਂ, ਕੁਛ ਨਹੀਂ। ਪਰ ਮੈਂ ਸਮਝ ਗਈ ਹਾਂ ਵੀ ਉਹ ਨਹੀਂ, ਉਦਣ ਪਹਿਲੇ ਦਿਨ ਵੀ ਜਿੱਦਣ ਅਸੀਂ ਦੋਵੇਂ ਜਾਣੇ ਗਏ ਗੱਲਬਾਤ ਕਰਕੇ ਆਏ ਆ, ਉਹ ਤੇ ਐਵੇਂ ਘਰੋਂ ਧੱਕਾ ਦੇਣ ਵਾਲੀ ਗੱਲ, ਬੱਚਿਆਂ ਦਾ ਕਰਕੇ ਬਦੋ ਬਦੀ ਛੱਡਣ ਵਾਲੀ ਗੱਲ ਸੀਗੀ ਤੈਨੂੰ। ਕੋਈ ਮੇਰਾ ਜੀ ਨਹੀਂ ਕਰਦਾ ਵੀ ਉੱਥੇ ਤੈਨੂੰ ਛੱਡ ਕੇ ਆਈਏ, ਪਰ ਕਰਦੇ ਕੀ ਅਸੀਂ?
ਪਰ ਘਰ ਤੇ ਆਪਣਾ ਹੀ ਆ, ਜਾਣਾ ਤੇ ਉੱਥੇ ਹੀ, ਗਲਤੀ ਤੇ ਆਪਣੀ ਹੀ ਨਾ।
ਜਾਣਾ ਤੇ ਉੱਥੇ। ਹਾਂ ਹਾਂ, ਇਸੇ ਕਰਕੇ ਅਸੀਂ ਆਖਦੇ ਸੀ ਨਾ ਵੀ ਗਲਤੀ ਤੇ ਹੁਣ ਇਹਦੀ ਆ। ਤੇ ਚੱਲ ਕੋਈ ਗੱਲ ਨਹੀਂ, ਹੁਣ ਸਭ ਠੀਕ ਹੋ ਗਿਆ ਨਾ, ਹੁਣ ਨਾ ਟੈਨਸ਼ਨ ਲੈ।
ਨਾਲੇ ਮੈਂ ਇੱਕ ਗੱਲ ਹੋਰ ਕਰਨੀ ਤੁਹਾਡੇ ਨਾਲ।
ਕੀ? ਦੱਸ।
ਮੇਰੇ ਕੋਲ ਨਾ ਮਸ਼ੀਨ ਹੈਗੀ ਆ, ਪੈਰ ਹੈ ਨਹੀਂ, ਤੇ ਮੈਂ ਕਦੋਂ ਦਾ ਆਪਣਾ ਕੰਮ ਛੱਡਿਆ। ਮੈਂ ਚਾਹੁੰਦੀ ਸੀ ਕਿ ਜੇ ਮੇਰੇ ਕੋਲ ਮਸ਼ੀਨ ਦੇ ਪੈਰ ਹੁੰਦੇ ਤੇ ਮੈਂ ਆਪਣਾ ਕੰਮ ਦੁਬਾਰਾ ਸ਼ੁਰੂ ਕਰ ਲੈਂਦੀ, ਨਾਲੇ ਮੇਰਾ ਦਿਮਾਗ ਥੋੜਾ ਬਿਜੀ ਹੋ ਜਾਂਦਾ ਤੇ ਨਾਲੇ ਇਹਨਾਂ ਦਾ ਹੱਥ ਵਟਾਇਆ ਜਾਣਾ ਸੀ।
ਤੇ ਲੈ, ਇਹ ਕਿਹੜੀ ਗੱਲ ਕੀਤੀ? ਮਸ਼ੀਨ ਚੱਲ ਤੇਰੇ ਕੋਲ ਹੈਗੀ ਆ ਨਾ, ਤੇ ਮੈਂ ਤੈਨੂੰ ਰੁਪਈਆ 2000 ਜਾਂ 2500 ਦੇ ਦਿੰਨੀ ਆ, ਤੇ ਤੂੰ ਏਦਾਂ ਕਰ, ਪੈਰ ਲੈ ਜਾਈਂ ਜਾਂਦੀ ਤੇ ਮਸ਼ੀਨ ਦੇ ਲਾ ਕੇ ਤੇ ਆਪਣਾ ਸਵਾਈ ਦਾ ਕੰਮ ਸ਼ੁਰੂ ਕਰ ਲਾ।
ਤੁਹਾਡੇ ਕੋਲ ਖਰਚਾ ਵਰਚਾ ਹੈਗਾ ਵਾ?
ਲੈ, ਤੈਨੂੰ ਪਤਾ ਹੀ ਮਹਾਰਾਜ ਦਾ ਦਿੱਤਾ ਸਭ ਕੁਛ ਆ। ਜੇ ਬਹੁਤੀ ਚੰਗੀ ਰੋਟੀ ਨਹੀਂ ਨਾ ਖਾਂਦੇ ਤੇ ਅਸੀਂ ਮਾੜੀ ਵੀ ਨਹੀਂ ਖਾਂਦੇ। ਵਧੀਆ ਵਾ, ਘਰ ਦਾ ਟਾਈਮ ਪਾਸ ਸੋਹਣਾ ਹੋਈ ਜਾਂਦਾ, ਮਾਲ ਡੰਗਰ ਕੋਲ ਆ, ਪੈਲੀ ਬੰਨਾ ਕੋਲ ਆ, ਰੱਬ ਦਾ ਦਿੱਤਾ ਸਭ ਕੁਛ ਹੀ ਆ।
ਚੱਲ ਠੀਕ ਆ, ਫਿਰ ਮੈਂ ਆਪਣੀ ਸਵਾਈ ਦੁਬਾਰਾ ਸ਼ੁਰੂ ਕਰ ਲਾਂ। ਕਿੰਨੇ ਪੈਸੇ ਕਮਾਉਂਦੀ ਹੁੰਦੀ ਆ, ਮੈਂ ਵੀ ਐਵੇਂ ਜਾਣ ਕੇ ਕੰਮ ਛੱਡ ਦਿੱਤਾ।
ਚੱਲ ਕੋਈ ਨੀ,
ਜਦੋਂ ਮਾੜੀ ਸੰਗਤ 'ਚ ਪੈ ਜਾਈਏ ਨਾ ਤੇ ਕੰਮ 'ਚ ਮਨ ਨਹੀਂ ਲੱਗਦਾ।
ਮੰਨ ਲਿਆ, ਕੋਈ ਨੀ, ਧੀਆਂ ਨੂੰ ਦਿੱਤਾ ਨਹੀਂ ਵਿਅਰਥ ਜਾਂਦਾ ਹੁੰਦਾ।
ਤੇ ਬਾਕੀ ਘਰ ਦਾ ਮਾਹੌਲ ਹੁਣ ਠੀਕ ਵਾ, ਮੰਮੀ ਥੋੜਾ ਕਰਦੇ ਆ ਅਜੇ, ਉਹ ਵੀ ਦਵਿੰਦਰ ਦੀ ਚੁੱਕਣਾ ਬੜੀ ਆ ਤਾਂ ਕਰਕੇ।
ਉਹ ਤੇ ਕਿਤੇ ਪੱਥਰ ਪਾੜ ਆ। ਮੈਨੂੰ ਤੇ ਸੱਚੀ ਨਾ, ਮੈਨੂੰ ਮਸਾਂ ਚੰਗੀ, ਉਦਣ ਕੀ ਹੋਇਆ ਵਾ?
ਨਿਆਣਿਆਂ ਨੂੰ ਨਹੀਂ ਵੜਨ ਦਿੰਦੀ। ਸਿੰਮੂ ਜਿੰਨੀ ਵਾਰੀ ਜਾਂਦੀ ਉਨੀ ਵਾਰੀ ਭਜਾ ਦਿੰਦੀ ਘਰ। ਅਜੇ ਵੀ ਗੋਬਿੰਦਪਾਲ ਮਾਸੀ ਉਹਦੀ ਇੰਨੀ ਕਰਦੀ ਆ, ਫਿਰ ਵੀ ਉਹ ਨਿਆਣਿਆਂ ਨੂੰ ਨਹੀਂ ਟਿਕਣ ਦਿੰਦੀ।
ਉਦਣ ਜਿੱਦਣ ਮੈਂ ਗਈ ਆ, ਇਹ ਮੈਨੂੰ ਬਾਹਰ ਹੀ ਮਿਲ ਪਈ ਆ, ਦੁੱਧ ਜਿਹਾ ਪਾਇਆ ਸੀ ਗਲਾਸੀ ਦੇ ਵਿੱਚ ਤੇ ਮੇਰੇ ਨਾਲ ਹੀ ਮੜਕੜੇ ਨਹੀਂ ਤੁਰ ਪਈ ਤੇਰੇ ਘਰ ਨੂੰ। ਤੇ ਉਹ ਫਿਰ ਇਹਦੀ ਸੱਸ ਨੇ ਮੋੜਿਆ, ਉਹਨੇ ਵਾਹਵਾ ਦਬਕਾ ਮਾਰਿਆ।
ਸਿੰਮੂ ਨੂੰ ਘੱਲਿਆ ਸੀ ਦੁੱਧ ਲੈਣ, ਮਾਸੀ ਨੇ ਹੀ ਭੇਜਿਆ ਸੀ।
ਅੱਛਾ।
ਦੁੱਧ ਦਿੱਤਾ ਨਾ, ਉੱਥੋਂ ਭਜਾਤੀ। ਮੁੜ ਕੇ ਕਰੇ ਮਾਸੀ ਨੇ ਕੋ ਕਿਹਾ ਹੋਊ ਤੇ ਦੇਣ ਆਈ ਹੋਣੀ ਆ।
ਅੱਛਾ।
ਪਰ ਚਲੋ ਮੈਨੂੰ ਇਹ ਆ ਵੀ ਮੇਰਾ ਪਰਿਵਾਰ ਠੀਕ ਆ, ਮੈਨੂੰ ਉਹਨਾਂ ਦੇ ਨਾਲ ਨਹੀਂ, ਜੇ ਕੋਈ ਹੱਸ ਕੇ ਬੁਲਾਊਗਾ ਬੋਲ ਪਾਂਗੇ, ਨਾ ਬੁਲਾਊ ਨਾ ਸਹੀ।
ਹਾਂ, ਤੇ ਉਹ ਫਿਰ
ਤੇ
ਹਾਂ, ਚੱਲ ਕੋਈ ਨੀ, ਬਹਿ, ਗਰਮੀ ਬੜੀ ਆ ਤੇ ਮੈਂ ਚਾਹ ਲੈ ਆਵਾਂ ਘੁੱਟ।
ਲਿਆਓ ਚਾਹ ਛੇਤੀ, ਅਸੀਂ ਵੀ ਚਾਹ ਪੀ ਕੇ ਜਲਦੀ ਮੁੜ ਜਾਣਾ। ਤੇ ਤਲਿਆ ਨਾ ਕੁਛ ਵੀ ਮੰਗਾਇਓ, ਇਹ ਨੀ ਤਲੀ ਚੀਜ਼ ਪਸੰਦ ਕਰਦੇ।
ਚੱਲ ਕੋਈ ਗੱਲ ਨੀ, ਗਰਮੀ ਬੜੀ ਆ, ਤਲਿਆ ਤੇ ਖਾਣਾ ਵੀ ਨਹੀਂ ਚਾਹੀਦਾ। ਚੱਲ ਆ ਫਿਰ ਨਾਰਮਲ ਹੀ ਲੈ ਆਉਣੀ ਆ ਖਾਣ ਨੂੰ ਨਾਲ ਕੁਛ।
ਹਾਂਜੀ, ਲਿਆਓ।
ਹਾਂ।
ਚਾਹ ਬੜੀ ਸਵਾਦ ਸੀ।
ਚਲੋ ਵਧੀਆ।
ਮਾਈ ਦੁੱਧ ਹੀ ਨਾ, ਮਾਈ ਦੇ
ਬਹਿ ਜਾਓ, ਮੈਂ ਰੋਟੀ
ਘਰ ਦਾ ਦੁੱਧ ਮੱਝ ਦਾ।
ਨਹੀਂ ਨਹੀਂ, ਰੋਟੀ ਨਹੀਂ ਖਾਣੀ।
ਕਿਉਂ?
ਚੱਲ
ਨਹੀਂ, ਅਸੀਂ ਚੱਲ ਜਾਣਾ ਵਾ, ਫੇਰ ਕਿਤੇ ਆਵਾਂਗੇ, ਰਾਤ ਰਵਾਂਗੇ।
ਮੈਂ ਠੰਡੇ ਚੱਲ ਜਾਓ ਭਾਜੀ, ਮੈਂ ਕਰਨਾ।
ਉਹ ਨਹੀਂ ਵੀਰ ਜੀ, ਬੱਚਿਆਂ ਨੇ ਨਾ ਬੀਜੀ ਦੇ ਆਖੇ ਵੀ ਨਹੀਂ ਲੱਗਣਾ ਤੇ ਦੁਪਹਿਰੇ ਤੁਰੇ ਫਿਰਨਗੇ।
ਠੰਡਾ ਹੀ ਆ, ਨਿਆਣੇ।
ਆਹ ਇਹ ਤਾਂ ਗੱਲ ਹੈ ਏਦਾਂ ਨਾ।
ਉਰਾਂ ਆਇਓ, ਮੇਰੀ ਮਾੜੀ ਜਿਹੀ ਗੱਲ ਸੁਣੋ।
ਧੁੱਪੇ ਭੱਜੇ ਫਿਰਨਗੇ ਐਵੇਂ।
ਨਹੀਂ ਚੱਲ ਚੰਗਾ ਭਾਜੀ, ਬੱਚੇ ਘਰੇ ਠੀਕ ਆ, ਗਰਮੀ ਬੜੀ ਆ।
ਗਰਮੀ ਬਹੁਤ।
ਹਾਂਜੀ। ਕੀ ਗੱਲ ਠਾਲੀ ਇੱਥੇ ਮੈਨੂੰ ਉੱਥੇ ਤਾਂ ਆਂਦੀ ਆ?
ਮੈਂ ਕਿਹਾ ਤੁਸੀਂ ਜਿਹੜੇ ਦੁੱਧ ਦੇ ਪੈਸੇ ਲਿਆਏ ਹੋ, ਉਹਦੇ ਵਿੱਚੋਂ 2000 ਰੁਪਈਆ ਪ੍ਰੀਤ ਨੂੰ ਦੇ ਦਾਂ।
ਅੱਛਾ। ਦੇ ਦੇ, ਕੀ ਕਰਨੇ ਭਲਾ?
ਉਹ ਨਾ ਆਖਣ ਡਈ ਸੀਗੀ ਵੀ ਮੇਰੇ ਕੋਲ ਮਸ਼ੀਨ ਹੈਗੀ ਆ ਤੇ ਮੈਂ ਪੈਰ ਲੈਣੇ ਆ ਉਹਦੇ।
ਅੱਛਾ, ਮਸ਼ੀਨ ਦੇ ਪੈਰ।
ਆਹੋ, ਤੇ ਮੈਂ ਕਿਹਾ ਚੱਲ ਦੇ ਦਿੰਨੀ ਆ, ਆਪਣਾ ਘਰ ਦਾ ਖਰਚਾ ਕੱਢੂਗੀ ਕੋਈ ਕੱਪੜਾ।
ਨਹੀਂ ਚੱਲ ਵਧੀਆ ਗੱਲ, ਦੇ ਦੇ ਤੂੰ, ਕੋਈ ਗੱਲ ਨਹੀਂ।
ਹਾਂ।
ਆਪਣਾ ਚਲੋ ਫੇਰ ਆਪਣਾ ਨਾਲੇ ਰੁੱਝੀ ਰਹੂਗੀ ਆਪਣੇ ਕੰਮ 'ਚ।
ਆਹੋ, ਨਾਲੇ ਹਾਂ ਹਾਂ।
ਤੇ ਨਾਲੇ ਚਾਰ ਪੈਸੇ ਆਉਣਗੇ ਕਮਾਈ। ਆਪਣਾ ਖਰਚਾ ਕੱਢਣ, ਨਾਲੇ ਬੱਚਿਆਂ ਦਾ ਖਰਚਾ ਕੱਢੂਗੀ।
ਹਾਂ ਹਾਂ।
ਨਾ ਭਾਵੇਂ ਇਕੱਲੀ ਕਮਾਈ ਦਾ, ਬੰਦੇ ਦੀ ਕਮਾਈ ਦਾ ਤੁਹਾਡਾ ਕੁਛ ਨਹੀਂ ਬਣਦਾ ਬਾਊ।
ਆਹੋ, ਨਾਲੇ ਦਿਹਾੜੀਦਾਰ ਤੇ ਬੰਦਾ ਵਾ ਤੇ ਬਣਦਾ ਵੀ ਕੀ ਹੈ ਨਾ।
ਔਖਾ ਵਾ। ਤੂੰ ਦੇ ਦੇ, ਕੋਈ ਗੱਲ ਨਹੀਂ। ਪਹਿਲਾਂ ਪਰਮਜੀਤ, ਪ੍ਰੀਤ ਦੇ ਬਾਰੇ ਤੇ ਇੰਨੀ ਤੇਰੀ ਵਧੀਆ ਸੋਚ ਆ ਨਾ, ਮੈਨੂੰ ਬੜਾ ਮਨ ਖੁਸ਼ ਹੁੰਦਾ ਉਹਦਾ।
ਲੈ ਦੱਸ, ਜੇ ਪ੍ਰੀਤ ਤੁਹਾਡੀ ਭੈਣ ਆ ਤੇ ਮੇਰੀ ਵੀ ਇੱਕੋ ਇੱਕ ਨਨਾਣ ਆ, ਤੇ ਨਾਲੇ ਅਸੀਂ ਦੋਵੇਂ ਭੈਣਾਂ ਭੈਣਾਂ ਹੀ ਆ, ਸਾਡਾ ਨਨਾਣਾਂ ਵਾਲਾ ਰਿਸ਼ਤਾ ਨਹੀਂ ਹੈਗਾ।
ਨਹੀਂ, ਚਾਹੀਦਾ ਵੀ ਇਦਾਂ ਹੀ ਆ। ਬਾਕੀ ਪ੍ਰੀਤ ਨੂੰ ਵਸਾਉਣ ਚ ਤੇਰਾ ਬੜਾ ਹੱਥ ਵਾ ਚ।
ਚੱਲ ਕੋਈ ਗੱਲ ਨਹੀਂ, ਆਪਣੇ ਘਰ ਵਸੇ ਰਸੇ, ਅਸੀਂ ਤੇ ਇਹੋ ਹੀ ਆਨੇ ਆ, ਛੋਟੇ ਛੋਟੇ ਬੱਚੇ ਆ, ਪਲ ਜਾਣ ਉਹਦੇ ਕਿਸ ਤਰ੍ਹਾਂ।
ਆ ਨਹੀਂ, ਔਖਾ ਵਾ, ਇਕੱਲੇ ਦੀ ਕਮਾਈ ਨਾਲ ਨਹੀਂ ਬਣਦਾ ਕੱਖ।
ਚੱਲ ਮੈਂ ਉਹਨਾਂ ਤੋਰਾਂ, ਉਹ ਕਾਹਲੇ ਪਏ ਆ।
ਚਲੋ ਚੱਲ, ਆ ਗਿਆ ਮੈਂ।
ਚੱਲ ਹੁਣ ਚੱਲੀਏ, ਨਿਆਣੇ ਉਡੀਕਦੇ ਹੋਣੇ ਆ।
ਚਲੋ।
ਚਲੋ।
ਲੈ ਪ੍ਰੀਤ।
ਚੱਲ ਜਾਣਾ ਭਾਜੀ ਫਿਰ?
ਲੈ ਲਈਂ ਹੁਣ ਪੈਰ, ਚੰਗਾ।
ਥੋੜੇ ਦੇ ਦੇਣੇ।
ਉਹ ਕੋਈ ਗੱਲ ਨਹੀਂ, ਜੇ ਤੇਰੇ ਮਸ਼ੀਨ ਦੇ ਪੈਰ ਬਣਾਏ ਤੇ ਫਾਇਦਾ ਕੀ ਥੋੜੇ ਦੇਣ ਦਾ।
ਕੋਈ ਨਹੀਂ, ਰੱਖ ਲਾ ਤੂੰ।
ਠੀਕ।
ਚੰਗਾ ਜੀ, ਸਤਿ ਸ੍ਰੀ ਅਕਾਲ। ਚੰਗਾ ਭਾਜੀ, ਸਤਿ ਸ੍ਰੀ ਅਕਾਲ।
ਚੰਗਾ ਬਾਊ, ਫੋਨ ਫਾਨ ਕਰਦੇ ਰਿਹਾ ਕਰੋ, ਹੈਂ।
ਠੀਕ।
ਕੋਈ ਗੱਲ ਨਹੀਂ, ਕੋਈ ਨਹੀਂ।